ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਛਹਿਰਾ ਲਾ ਲੈਣ ਦਿਓ ਉਹਨਾਂ ਨੂੰ।
ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਜੰਟ ਸਿੰਘ ਜੀ ਸਾਡੇ ਦਲ ਪੰਥ ਨੂੰ ਸਦੀਵੀ ਵਿਛੋੜਾ ਦੇ ਕੇ ਤੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਜਿਹੜਾ ਅੱਜ ਘਾਟਾ ਪਾ ਗਏ ਆ। ਸੋ ਇਹ ਅਸਹਿ ਤੇ ਅਕਹਿ ਜਿਹੜਾ ਇਹਨੂੰ ਕਹਿੰਦੇ ਆ ਵੀ ਇਹ ਸੰਕਟ ਦੀ ਘੜੀ। ਸੋ ਇਹ ਫੌਜਾਂ ਦਾ ਜਿਹੜਾ ਅੱਜ ਤੁਹਾਨੂੰ ਦਿਸ ਰਿਹਾ, ਇਹ ਪਿਆਰ ਆ। ਇਹ ਜਥੇਦਾਰ ਗੁਰਜੰਟ ਸਿੰਘ ਜੀ ਦਾ ਪਿਆਰ ਜਿਹੜਾ ਸੰਗਤਾਂ ਦੇ ਨਾਲ ਬਹੁਤ ਜ਼ਿਆਦੇ ਸੰਦੇਹ। ਸੋ ਇਹ
ਲੱਤ ਤਾਂ ਮੇਰੀ ਬਹੁਤ ਪਿੱਛੇ।
ਜਹਾਨ ਤੇ ਵਾਰ-ਵਾਰ ਤਾਂ ਆਉਣਾ ਨਹੀਂ, ਪਰ ਜਿਹੜੇ ਕੁਝ ਕਰਕੇ ਜਾਂਦੇ ਆ ਨਾ ਸੰਸਾਰ ਵਾਸਤੇ ਤੇ ਕੌਮ ਵਾਸਤੇ,
ਦੇ ਉੱਤੋਂ ਦੀ ਲਾਉਣਾ ਤੇ ਬਾਹਰ ਉੱਤੋਂ।
ਉਹਨਾਂ ਨੂੰ ਗੁਰੂ ਵੱਲੋਂ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਇਹ ਮਾਣ ਸਤਿਕਾਰ ਬਣਦਾ ਜਿਹੜਾ ਉਹ ਮੁਹੱਈਆ ਹੁੰਦਾ ਹੈ।
ਪੱਟ ਨਾ ਲਾ ਦਿਓ।
ਇਹ ਬਹੁਤ ਵੱਡਿਆਂ ਭਾਗਾਂ ਵਾਲੇ ਇਨਸਾਨ ਹੁੰਦੇ ਹਨ ਜਿਨ੍ਹਾਂ ਨੂੰ ਇਹ ਪਿਆਰ ਨਸੀਬ ਹੁੰਦਾ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸੇ ਹਉ ਮੈਂ ਕਰੂੰ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰਾ ਪਿੰਡ ਪੁਰਾਣ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰ ਪੂਰਾ। ਮੈਂ ਪੰਜਾਂ ਵਿੱਚ ਵਰਤਦਾ, ਪੰਜ ਪੀਰਾਂ ਦੇ ਪੀਰ, ਉਸਤਤ ਮੈਂ ਕਰਾਂ, ਖਾਲਸਾ ਮੇਰਾ ਸਰੀਰ। ਇਹ ਭਾਈ ਖਾਲਸੇ ਦਾ ਸਰੀਰ, ਅੱਜ ਆ ਜਿਹੜਾ ਪੰਥ ਖੜ੍ਹਾ, ਇਹ ਸਮੁੱਚੇ ਪੰਥ ਦੀ ਇਹ ਬਹੁਤ ਵੱਡੀ ਘਾਲਣਾ। ਸਰਦਾਰ ਗੁਰਜੰਟ ਸਿੰਘ ਜੋ ਮਿਸਲ ਭਾਈ ਰੂਪ ਚੰਦ ਜੀ।
ਸਦਾਨੰਦ। ਸਦਾਨੰਦ। ਮਿਸਲ ਜੀ ਤਰਨਾ ਤੇ ਬਾਬਾ ਸਦਾਨੰਦ।
ਠੀਕ ਆ ਜੀ। ਜੋ ਮਿਸਲ ਬਾਬਾ ਸਦਾਨੰਦ ਜੀ, ਸ਼ਹੀਦਾਂ ਤਰਨਾ ਦਲ। ਸੋ ਇਹ ਸਮੁੱਚੀ ਜਥੇਬੰਦੀ ਦੇ ਅੱਜ ਸਾਡੇ ਵਿੱਚ ਜਥੇਦਾਰ ਜੀ ਨਹੀਂ ਰਹੇ, ਜੋ ਸਤਿਗੁਰੂ ਜੀ ਸਦੀਵੀ ਕਾਲ ਇਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਇਹ ਸਾਰੀ ਫੌਜ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਦਲ ਪੰਥ ਨੂੰ ਵਧਣ ਫੁੱਲਣ ਦੀ ਆਗਿਆ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ